SarDarni Voice 2.5 YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਤੋਤਿਆਂ ਵਾਲਾ ਝੋਲਾ। ਮੇਲੇ ਵਿੱਚ ਦੋ ਗੁੱਤਾਂ ਵਾਲੀ ਨਿੱਕੀ ਜਿਹੀ ਮਾਸੂਮ ਬਾਲੜੀ ਆਪਣੇ ਪਾਪਾ ਨਾਲ ਚੂੜੀਆਂ ਦੀ ਦੁਕਾਨ 'ਤੇ ਖੜ੍ਹੀ ਸੋਹਣੀਆਂ ਲਾਲ ਸੂਹੀਆਂ ਚੂੜੀਆਂ ਖਰੀਦਦੀ ਸੀ। "ਪਾਪਾ, ਮੈਂ ਤਾਂ ਇਹ ਚੂੜੀਆਂ ਲੈਣੀਆਂ ਨੇ, ਲਾਲ-ਲਾਲ ਚੂੜੀਆਂ ਕਿੰਨੀਆਂ ਸੋਹਣੀਆਂ।" ਭਾਈ ਬਾਲੜੀ ਦੇ ਨਿੱਕੇ-ਨਿੱਕੇ ਹੱਥਾਂ 'ਚ ਚੂੜੀਆਂ ਪਾਉਂਦਾ ਹੈ। ਨਾਲ ਦੀ ਨਾਲ ਸੀਨ ਫਲੈਸ਼ਬੈਕ ਵਿੱਚ ਚਲਾ ਜਾਂਦਾ ਹੈ। ਉਹੀ ਹੱਥ ਕਿਸੇ ਜਵਾਨ ਕੁੜੀ ਦਾ ਹੁੰਦਾ ਸੀ। ਵੱਡੀਆਂ ਲਾਲ ਸੂਹੀਆਂ ਚੂੜੀਆਂ ਭਾਈ ਚੜ੍ਹਾਉਂਦਾ ਹੈ। ਜੋਰੇ ਦੇ ਘਰ ਵਾਲੀ ਜੀਤੀ ਹੈ, ਜੋ ਵਿਆਹੀ ਤਾਂ ਜੋਰੇ ਨਾਲ ਹੈ, ਪਰ ਅੰਦਰੋਂ-ਅੰਦਰੀਂ ਪਿਆਰ ਕਿਸੇ ਹੋਰ ਲਾਗੇ ਪਿੰਡ ਦੇ ਮੁੰਡੇ ਬੂਟੇ ਨਾਲ ਕਰਦੀ ਹੈ। ਬੂਟਾ ਵੀ ਮੇਲੇ ਵਿੱਚ ਆਇਆ ਏ, ਉਹ ਉਹਨਾਂ ਦੇ ਪਿੱਛੇ ਹੈ। ਜੋਰੇ ਨੂੰ ਪਹਿਲੀ ਵਾਰ ਉਦੋਂ ਹੀ ਪਤਾ ਲੱਗਿਆ ਸੀ। "ਸਾਡਾ ਵੀ ਪਤਾ ਨਹੀਂ ਕਦੋਂ ਕੋਈ ਹੱਥ ਫੜੂ ਸੁਰਖ਼ ਚੂੜੀਆਂ ਪਾ ਕੇ," ਬੂਟਾ ਨਾਲ ਦੇ ਨੂੰ ਆਖਦਾ ਹੈ। ਜੀਤੀ ਨੂੰ ਚਾਅ ਚੜ੍ਹ ਜਾਂਦਾ ਹੈ ਕਿ ਬੂਟਾ ਵੀ ਮੇਲੇ ਵਿੱਚ ਆ ਗਿਆ। ਹੁਣ ਉਸਦਾ ਧਿਆਨ ਜੋਰੇ ਦੀ ਬਜਾਏ ਬੂਟੇ 'ਚ ਸੀ। ਲਾਲ ਚੂੜੀਆਂ ਬੇਸ਼ੱਕ ਭੀੜੀਆਂ ਸਨ, ਬੂਟੇ ਦੀ ਖੁਸ਼ੀ ਲਈ ਉਹ ਹੀ ਚੜ੍ਹਾਈਆਂ ਸਨ। "ਜੇ ਭੀੜੀਆਂ ਨੇ ਤਾਂ ਪਿਆਜ਼ੀ ਚੜ੍ਹਾ ਲਓ," ਜੋਰੇ ਨੇ ਹਲੀਮੀ ਵਿੱਚ ਕਿਹਾ। "ਨਹੀਂ, ਮੈਨੂੰ ਇਹੋ ਪਸੰਦ ਨੇ।" "ਪਸੰਦ ਹੁੰਦੀ ਐ ਆਪਦੀ-ਆਪਦੀ, ਤੁਸੀਂ ਵੀ ਆਪਣੀ ਪਸੰਦ ਦੀ ਚੀਜ਼ ਵੇਖ ਲਓ, ਇੰਨੇ ਮੈਂ ਹੋਰ ਕੁਝ ਵੇਖ ਲਵਾਂ," ਜੀਤੀ ਨੇ ਘਬਰਾਹਟ ਵਿੱਚ ਕਿਹਾ, ਇਹ ਦੇਖ ਕੇ ਕਿ ਉਹ ਹੁਣ ਉਸਦਾ ਇੱਥੇ ਖੜ੍ਹਨਾ ਚੰਗਾ ਨਹੀਂ ਸਮਝਦੀ। ਜੋਰਾ ਉਸਨੂੰ ਛੱਡ ਕੇ ਪਰ੍ਹਾਂ ਚਲਾ ਜਾਂਦਾ ਹੈ। ਜੋਰੇ ਨੂੰ ਤਾਂ ਉਹਨਾਂ ਦਾ ਪਤਾ ਲੱਗ ਜਾਂਦਾ ਹੈ, ਨਾਲੋਂ-ਨਾਲ ਉਹਨਾਂ ਨੂੰ ਵੀ ਪਤਾ ਲੱਗ ਜਾਂਦਾ ਹੈ ਕਿ ਸਾਡੇ ਕਰਕੇ ਹੀ ਘਰ ਵਾਲੀ ਨੂੰ ਛੱਡ ਕੇ ਪਾਸੇ ਹੋਇਆ ਹੈ। "ਯਾਰ ਬੂਟਿਆ, ਪਤੰਗ ਸੁੰਨਾ ਮੇਲੇ 'ਚ ਲੁੱਟਣ ਨੂੰ, ਡੋਰ ਕੱਟ ਦੇ ਡੋਰਾਂ," ਬੂਟੇ ਦੇ ਨਾਲ ਦਾ ਆਖਦਾ ਹੈ। "ਡੋਰ ਕੱਟਣ ਦੀ ਕੀ ਲੋੜ ਐ, ਜਦੋਂ ਡੋਰ ਈ ਆਪਣੇ ਹੱਥ ਫੜਾ ਗਿਆ," ਬੂਟੇ ਨੇ ਹੱਸਦਿਆਂ ਕਿਹਾ। "ਹੁਣ ਡੋਰ ਈ ਫੜੀ ਰੱਖੋਗੇ ਕਿ ਤੁਣਕਾ ਵੀ ਮਾਰੋਗੇ?" ਜੀਤੀ ਨੇ ਕਿਹਾ। ਤਿੰਨੇ ਹੱਸ ਪੈਂਦੇ ਨੇ। "ਚਲੋ ਹੁਣ ਲਾਹੋ ਪਤੰਗ, ਥੱਲੇ ਚੱਲੀਏ," ਬੂਟੇ ਦੇ ਨਾਲ ਦਾ ਆਖਦਾ ਹੈ। ਜੀਤੀ ਭੱਜਣ ਦੀ ਤਿਆਰੀ 'ਚ ਸੀ। ਉਹ ਬੂਟੇ ਨਾਲ ਸਦਾ ਲਈ ਭੱਜ ਗਈ। 3 ਕੁ ਵਰ੍ਹਿਆਂ ਦੀ ਕੁੜੀ ਪਾਲੀ ਨੂੰ ਜੋਰੇ ਕੋਲ ਛੱਡ ਗਈ। ਨਿੱਕੀ ਬਾਲੜੀ ਸੂਹੀਆਂ ਚੂੜੀਆਂ ਚੜ੍ਹਾ ਕੇ ਆਪਣੇ ਪਾਪਾ ਦੇ ਮੋਢਿਆਂ 'ਤੇ ਬੈਠੀ ਵੰਗਾਂ ਨਾਲ ਖੇਡਦੀ ਜਾ ਰਹੀ ਸੀ। ਉਸ ਦੇ ਹੱਥ 'ਚ ਬਾਲ ਗੁੱਡਾ ਹੁੰਦਾ ਹੈ। ਅੱਗੋਂ ਮੇਲੇ 'ਚ ਰਾਣੋ ਖੜ੍ਹੀ ਹੈ, ਜਿਸਨੂੰ ਜੋਰੇ ਦੀ ਜ਼ਿੰਦਗੀ ਬਾਰੇ ਪਤਾ ਹੈ। ਉਹ ਉਸ ਨਾਲ ਹਮਦਰਦੀ ਰੱਖਦੀ ਹੈ। ਉਹ ਉਸਨੂੰ ਵੀ ਪਿਆਰ ਕਰਦੀ ਹੈ। ਜੋਰਾ ਉਸ ਵੱਲ ਦੇਖਦਾ ਹੈ। ਉਹ ਤੋਤਿਆਂ ਵਾਲਾ ਝੋਲਾ ਮੇਲੇ ਵਿੱਚ ਕਿੱਲੀ 'ਤੇ ਟੰਗ ਦਿੰਦੀ ਹੈ ਤਾਂ ਕਿ ਜੋਰਾ ਉਹਨੂੰ ਚੁੱਕ ਲਵੇ ਤੇ ਜੋ ਇਸ ਗੱਲ ਦਾ ਪ੍ਰਤੀਕ ਸੀ ਕਿ ਉਹਦਾ ਪਿਆਰ ਪ੍ਰਵਾਨ ਕਰ ਲਵੇ। ਜੋਰਾ ਉਸ ਵੱਲ ਦੇਖਦਾ ਰੁਕ-ਰੁਕ ਕੇ ਉਸ ਝੋਲੇ ਵੱਲ ਦੇਖਦਾ। ਕਦੇ ਰਾਣੋ ਵੱਲ ਤੇ ਕਦੇ ਬਾਲੜੀ ਵੱਲ ਦੇਖਦਾ ਉਦਾਸ ਹੋ ਕੇ ਲੰਘ ਜਾਂਦਾ ਹੈ, ਜਿਵੇਂ ਉਹਨੂੰ ਆਖ ਰਿਹਾ ਹੋਵੇ, ਹੁਣ ਕੁਝ ਨਹੀਂ ਰਾਣੋ ਸੁੱਕਿਆਂ ਕਾਨਿਆਂ 'ਚ।
ਰਾਣੋ, ਉਹ ਤੈਨੂੰ ਨਹੀਂ ਪ੍ਰਵਾਨ ਕਰੇਗਾ, ਕਿਉਂਕਿ ਤੂੰ ਬਾਂਝ ਏਂ। ਜੇ ਤੇਰੇ ਕਰਮਾਂ 'ਚ ਸੁੱਖ ਹੁੰਦਾ ਤਾਂ ਤੇਰਾ ਪਤੀ ਤੈਨੂੰ ਕਿਉਂ ਛੱਡਦਾ?" ਰਾਣੋ ਦੇ ਨਾਲ ਦੀ ਆਖਦੀ ਹੈ। ਰਾਣੋ ਹਰ ਮੇਲੇ ਵਿੱਚ ਉਹਨਾਂ ਦੀ ਇਸੇ ਤਰ੍ਹਾਂ ਇੰਤਜ਼ਾਰ ਕਰਦੀ, ਪਰ ਉਹ ਹਰ ਵਾਰ ਲੰਘ ਜਾਂਦੇ। ਹਰ ਵਾਰ ਬਾਲੜੀ ਅਣਜਾਣ ਰਹਿੰਦੀ। ਇੱਕ ਵਾਰ ਤਾਂ ਬਾਲੜੀ ਨੇ ਉਸ ਝੋਲੇ ਵੱਲ ਇਸ਼ਾਰਾ ਵੀ ਕੀਤਾ, ਜਦੋਂ ਉਸਦੇ ਪਾਪਾ ਲਈ ਅਸਹਿ ਸੀ, ਪਰ ਫਿਰ ਅੱਗੇ ਲੰਘ ਗਏ। ਘਰ ਗਏ ਤਾਂ ਬਾਲੜੀ ਮੋਢਿਆਂ 'ਤੇ ਬੈਠੀ ਹੈ। ਜੋਰਾ ਹਰ ਵਾਰ ਦੀ ਤਰ੍ਹਾਂ ਖਾਲੀ ਘਰ ਵੱਲ ਵੇਖ ਕੇ ਕੌੜਾ ਘੁੱਟ ਭਰਦਾ ਹੈ। ਬਾਲੜੀ ਹੁਣ 17 ਸਾਲ ਦੀ ਪਾਲੀ ਬਣ ਗਈ ਸੀ। ਇੱਕ ਦਿਨ ਉਸਦੇ ਹੱਥ ਪਾਪਾ ਦੀ ਲਿਖੀ ਕਿਤਾਬ ਤੋਤਿਆਂ ਵਾਲਾ ਝੋਲਾ ਕਿਤੋਂ ਲੱਭ ਜਾਂਦੀ ਹੈ। ਇਸ ਉੱਤੇ ਉਸੇ ਝੋਲੇ ਦੀ ਫੋਟੋ ਬਣੀ ਹੁੰਦੀ ਸੀ ਜੋ ਉਹ ਮੇਲੇ ਵਿੱਚ ਦੇਖਦੀ ਹੁੰਦੀ ਸੀ। ਵਾਰ-ਵਾਰ ਉਹੀ ਸੀਨ ਘੁੰਮਦੇ ਨੇ। ਉਹ ਸੋਚਦੀ ਹੈ, ਇਸ ਦਾ ਮਤਲਬ ਉਸ ਝੋਲੇ ਤੇ ਇਸ ਕਿਤਾਬ ਦਾ ਕੋਈ ਸਬੰਧ ਹੈ। ਵੇਖਦੀ ਆਂ ਪੜ੍ਹ ਕੇ ਕਿਉਂ ਹਰ ਵਾਰ ਉਹ ਝੋਲਾ ਪਾਪਾ ਦੀਆਂ ਨਜ਼ਰਾਂ ਸਾਹਵੇਂ ਰੱਖਿਆ ਜਾਂਦਾ ਸੀ ਤੇ ਮੰਮੀ ਵੀ ਮੇਲੇ 'ਚੋਂ ਹੀ ਪਾਪਾ ਤੇ ਮੈਨੂੰ ਛੱਡ ਕੇ ਗਈ ਸੀ। ਉਹ ਉਸਨੂੰ ਪੜ੍ਹਨਾ ਸ਼ੁਰੂ ਕਰ ਦਿੰਦੀ ਹੈ। ਕਿਤਾਬ ਖੋਲ੍ਹਦੀ ਹੈ ਤੇ ਪਹਿਲੇ ਪੰਨੇ 'ਤੇ ਲਿਖਿਆ ਹੁੰਦਾ ਹੈ, ਸੀ ਲਾਈ ਜਵਾਨੀ ਜਿਨ੍ਹਾਂ ਦੇ ਮੈਂ ਲੇਖੇ, ਉਹ ਖ਼ਾਬਾਂ ਦੇ ਤੋਤੇ ਉਡਾ ਕੇ ਨਾ ਦੇਖੇ। ਕਿਤਾਬ ਦੇ ਪਹਿਲੇ ਭਾਗ ਵਿੱਚ ਬੂਟੇ ਤੇ ਜੀਤੀ ਦੇ ਸਬੰਧਾਂ ਦਾ ਜ਼ਿਕਰ ਮਿਲਦਾ ਹੈ। ਬਾਲੜੀ ਹਾਲੇ ਰੁੜ੍ਹਨਾ ਹੀ ਸਿੱਖੀ ਸੀ। ਬੂਟਾ ਜੀਤੀ ਦੇ ਮਾਮੇ ਦੇ ਮੁੰਡੇ ਨਾਲ ਉਹਦੇ ਘਰ ਆਇਆ ਸੀ ਤਾਂ ਜੀਤੀ ਨੇ ਜੋਰੇ ਨੂੰ ਚਾਹ ਤੇ ਬੂਟੇ ਨੂੰ ਦੁੱਧ ਬਣਾ ਕੇ ਦਿੱਤਾ ਸੀ। ਜੋਰੇ ਨੂੰ ਲੱਗਿਆ, ਚਲੋ ਘੱਟ ਹੋਣਾ, ਰਿਸ਼ਤੇਦਾਰਾਂ ਲਈ ਦੁੱਧ ਜ਼ਰੂਰੀ ਹੈ। ਇਸੇ ਤਰ੍ਹਾਂ ਕਈ ਮਹੀਨੇ ਬਾਅਦ ਜਦੋਂ ਉਹ ਖੇਤ ਪਾਣੀ 'ਤੇ ਗਿਆ ਸੀ ਤਾਂ ਕੋਈ ਉਹਦੀ ਗ਼ੈਰ-ਹਾਜ਼ਰੀ ਵਿੱਚ ਕੰਧ ਟੱਪ ਕੇ ਉਹਦੇ ਘਰ ਵੜ ਰਿਹਾ ਸੀ। ਉਹਨੂੰ ਯਾਦ ਹੈ ਕਿ ਜੀਤੀ ਨੇ ਉਸਦੀ ਨਾਭੀ ਪੱਗ ਜ਼ਰੀਏ ਉਸਨੂੰ ਕੰਧ ਤੋਂ ਉੱਪਰ ਖਿੱਚਿਆ ਸੀ ਤੇ ਉਹ ਸਾਮਰਕਤ ਬੂਟਾ ਹੀ ਸੀ। ਉਸ ਦਿਨ ਕਿੰਨੀ ਹਨੇਰੀ ਰਾਤ ਸੀ, ਪਰ ਫਿਰ ਵੀ ਉਸਨੇ ਬੂਟੇ ਨੂੰ ਪਹਿਚਾਣ ਲਿਆ ਸੀ। ਇੱਕ ਦਿਨ ਜੋਰਾ ਉਸ ਪੱਗ ਨਾਲ ਫਾਹਾ ਲੈ ਕੇ ਮਰਨਾ ਚਾਹੁੰਦਾ ਸੀ, ਪਰ ਖੇਡਦੀ ਬਾਲੜੀ ਨੂੰ ਵੇਖ ਕੇ ਉਸਨੇ ਉਸ ਨੂੰ ਉਸੇ ਪੱਗ ਦੀ ਪੀਂਘ ਬਣਾ ਪਾ ਦਿੱਤੀ ਸੀ। ਜੋਰਾ ਹਮੇਸ਼ਾ ਹੀ ਉਹ ਪੱਗ ਆਪਣੀ ਬਾਲੜੀ ਉੱਤੇ ਪਾ ਦਿੰਦਾ ਜਦੋਂ ਉਹ ਸੌਂਦੀ ਸੀ। ਬੇਸ਼ੱਕ ਜੋਰੇ ਲਈ ਇਹ ਨਾਸੂਰ ਸੀ, ਪਰ ਫਿਰ ਵੀ ਉਹ ਆਪਣੀ ਜ਼ਿੰਦਗੀ ਵਿੱਚ ਖੁਸ਼ੀਆਂ ਲੱਭ ਰਿਹਾ ਸੀ। ਫਿਰ ਇੱਕ ਦਿਨ ਆਉਂਦਾ ਹੈ ਜੋ ਕਿਸੇ ਦੀ ਜ਼ਿੰਦਗੀ ਵਿੱਚ ਰੱਬ ਕਰਕੇ ਨਾ ਆਵੇ। ਮੇਲੇ ਵਿੱਚੋਂ ਜੀਤੀ ਬੂਟੇ ਨਾਲ ਭੱਜ ਜਾਂਦੀ ਹੈ। ਉਹ ਉਸਨੂੰ ਮੇਲੇ ਵਿੱਚ ਲੱਭਦਾ ਹੈ ਤੇ ਉਸਨੂੰ ਪਤਾ ਹੈ ਕਿ ਉਹ ਕਦੇ ਵਾਪਸ ਨਹੀਂ ਆਵੇਗੀ। ਨਿਰਾਸ਼ ਹੋਇਆ ਵਾਪਸ ਆਉਂਦਾ ਹੈ। ਘਰ ਉਹਦੀ ਧੀ ਬੈਠੀ ਹੈ, ਜੋ ਉਹਦੇ ਹੱਥ 'ਚ ਖੇਡਾਂ ਵੇਖ ਕੇ ਖਿੜ ਜਾਂਦੀ ਹੈ। ਜਦੋਂ ਉਹ ਮੰਮੀ ਬਾਰੇ ਪੁੱਛਦੀ ਹੈ ਤਾਂ ਜੋਰਾ ਉਸਨੂੰ ਨਾਨਕੇ ਗਈ ਦਾ ਲਾਰਾ ਲਾਉਂਦਾ ਹੈ। ਉਂਝ ਵੀ ਜੀਤੀ ਤਾਂ ਕੁੜੀ ਨੂੰ ਕੁੱਟਦੀ ਹੁੰਦੀ ਸੀ। ਉਹ ਮਾਂ ਦੀ ਕਰਦੀ ਵੀ ਬਹੁਤ ਘੱਟ ਸੀ। ਥੋੜ੍ਹਾ ਜਿਹਾ ਕਰਕੇ ਫਿਰ ਖੇਡਣ ਲੱਗ ਜਾਂਦੀ ਹੈ। ਮਹੀਨਿਆਂ ਬਾਅਦ ਕੱਚੇ ਜਿਹੇ ਵਿਹੜੇ, ਕੱਚੇ ਘਰ ਵਿੱਚ ਜੋਰਾ ਆਪਣੀ ਪਿਆਰੀ ਲਾਡੋ ਦੀਆਂ ਮੀਡੀਆਂ ਕਰ ਰਿਹਾ ਹੁੰਦਾ ਹੈ। ਵਿਚਾਰੀ ਧੀ ਉਹੀ ਸਵਾਲ ਦੁਬਾਰਾ ਕਰਦੀ ਹੈ ਜੋ ਹਰ ਰੋਜ਼ ਕਰਦੀ ਹੈ, "ਪਾਪਾ, ਮੰਮਾ ਕਦੋਂ ਆਉਣਗੇ ਤੇ ਮੇਰੇ ਲਈ ਮੇਰਾ ਵੀਰਾ ਤੇ ਤੋਤਾ ਕਦੋਂ ਲਿਆਉਣਗੇ?" ਪਾਪਾ ਚੁੱਪ ਕਰ ਜਾਂਦਾ ਹੈ ਤੇ ਫਿਰ ਉਹ ਫਿਰ ਆਖਦੀ ਹੈ, "ਦੱਸੋ ਨਾ ਪਾਪਾ, ਪਾਪਾ, ਮੰਮਾ ਕਦੋਂ ਆਉਣਗੇ? ਮੇਰੀ ਮੰਮੀ ਕਿੱਥੇ ਨੇ, ਨਾਲੇ ਵੀਰਾ?" "ਜਲਦੀ ਆਉਣਗੇ ਪੁੱਤ, ਚੱਲ ਛੱਡ ਇਸ ਵਾਰ ਮੇਲੇ 'ਤੇ ਕੀ ਲਿਆਊਗਾ ਮੇਰਾ ਪੁੱਤ?" "ਪਾਪਾ, ਨਾਲੇ ਚਿੜੀਆਂ ਹਨਾ, ਨਾਲੇ ਮੋਰ, ਐਨਾ ਵੱਡਾ ਜਹਾਜ਼। ਪਾਪਾ, ਮੰਮਾ ਵੀ ਮੇਲੇ 'ਚ ਆਉਣਗੇ?" "ਹਾਂ ਬੇਟਾ, ਜ਼ਰੂਰ ਆਉਣਗੇ।" ਮੀਡੀਆਂ ਗੁੰਦ ਨੇ ਕੰਘੀ ਮਾਰ ਕੇ ਉਹਦੇ ਝੋਲੇ ਵਿੱਚ ਪਿੰਨੀਆਂ ਪਾ ਕੇ ਸਕੂਲ ਛੱਡਣ ਜਾਂਦਾ ਹੈ। ਘਰ ਵਾਪਸ ਆ ਮੰਜੇ 'ਤੇ ਪਏ ਗੁੱਡੇ ਨੂੰ ਚੱਕਦਾ ਹੈ, ਹੁਬਕੀ-ਹੁਬਕੀ ਰੋਣ ਲੱਗ ਜਾਂਦਾ ਹੈ। ਕਿੰਨਾ ਰੋਂਦਾ ਹੈ, ਜਿੰਨਾ ਕਦੇ ਨਾ ਰੋਇਆ ਹੋਵੇ। ਜਦੋਂ ਵੀ ਮੇਲਾ ਆਉਂਦਾ ਹੈ, ਉਹ ਤੋਤਿਆਂ ਵਾਲਾ ਝੋਲਾ ਇੰਤਜ਼ਾਰ ਕਰਦਾ ਹੈ। ਰਾਣੋ ਪਰ ਮੇਰੇ ਕੋਲ ਬਾਲੜੀ ਹੈ। ਮੈਨੂੰ ਇਸ ਦੀਆਂ ਖੁਸ਼ੀਆਂ ਤੋਂ ਵੱਧ ਕੇ ਹੁਣ ਕੁਝ ਵੀ ਵੱਧ ਕੇ ਨਹੀਂ ਜਾਪਦਾ। ਹੁਣ ਤਾਂ ਬੱਸ ਇਸ ਲਈ ਚੰਗਾ ਵਰ ਲੱਭ ਕੇ ਆਪ ਕਿਸੇ ਤੀਰਥ ਯਾਤਰਾ ਲਈ ਚਲਿਆ ਜਾਣਾ ਹੈ। ਜਿਵੇਂ ਤੈਨੂੰ ਠੀਕ ਲੱਗੇ, ਪਰ ਮੈਂ ਤੇਰਾ ਇੰਤਜ਼ਾਰ ਕਰਾਂਗੀ। ਹਾਲੇ ਵੀ ਤੋਤੇ ਤੇਰੀ ਆਸ 'ਚ ਬੈਠੇ ਨੇ। ਇਹ ਤੇਰੇ ਘਰ ਦੀ ਟਹਿਣੀ ਤੋਂ ਬਿਨਾਂ ਕਿਤੇ ਹੋਰ ਨਹੀਂ ਬੈਠਣਗੇ। ਇਹ ਸਾਰਾ ਕੁਝ ਪੜ੍ਹ ਕੇ ਪਾਲੀ ਕਿਤਾਬ ਰੱਖ ਕੇ ਰੋਣ ਲੱਗਦੀ ਹੈ ਤੇ ਆਪਣੇ ਪਾਪਾ ਦੇ ਭੱਜ ਕੇ ਗਲ ਲੱਗ ਜਾਂਦੀ ਹੈ। ਉਹ ਹੁਣ ਪਾਪਾ ਤੇ ਰਾਣੋ ਨੂੰ ਮਿਲਾਉਣਾ ਚਾਹੁੰਦੀ ਹੈ। ਉਹ ਸੋਚਦੀ ਹੈ, ਸੱਚਮੁੱਚ ਪਾਪਾ ਉਸਦਾ ਵਿਆਹ ਕਰਕੇ ਇਕੱਲੇ ਰਹਿ ਜਾਣਗੇ। ਮੈਂ ਪਾਪਾ ਨੂੰ ਇਕੱਲੇ ਨਹੀਂ ਰਹਿਣ ਦੇਣਾ। ਉਹਨਾਂ ਦਾ ਇੰਨਾ ਇੰਤਜ਼ਾਰ ਕੋਈ ਕਰ ਰਿਹਾ ਹੈ, ਸੋਚਿਆ ਵੀ ਨਹੀਂ ਸੀ। ਉਹ ਪਾਪਾ ਇਕੱਲੇ ਨਹੀਂ ਰਹਿਣਗੇ। ਅਗਲੇ ਦਿਨ ਉਹ ਪਾਪਾ ਨਾਲ ਗੱਲ ਕਰਦੀ ਹੈ ਤੇ ਉਹੀ ਨਾਭੀ ਪੱਗ ਬੰਨ੍ਹਣ ਲਈ ਆਖਦੀ ਹੈ, "ਪਾਪਾ, ਮੇਲਾ ਕਦੋਂ ਆਉਣਾ ਹੈ? ਇਸ ਵਾਰ ਮੇਲਾ ਮੈਂ ਤੇਰੇ ਨਾਲ ਵੇਖਣਾ ਹੈ, ਛੋਟੜੀ ਬਾਲੜੀ ਬਣ ਕੇ।" ਪਾਲੀ ਆਖਦੀ ਹੈ, "ਠੀਕ ਹੈ ਬੇਟਾ, ਤੂੰ ਕੀ ਲਵੇਂਗੀ ਆਪਣੇ ਲਈ?" "ਐਤਕੀਂ ਮੈਂ ਆਪਣੇ ਲਈ ਕੁਝ ਨਹੀਂ, ਤੁਹਾਡੇ ਲਈ ਲਵਾਂਗੀ।"
ਆਖ਼ਿਰ ਮੇਲੇ ਦਾ ਦਿਨ ਆ ਜਾਂਦਾ ਹੈ। ਜੋਰਾ ਉਹੀ ਨਾਭੀ ਪੱਗ ਬੰਨ੍ਹ ਕੇ ਜਾਂਦਾ ਹੈ, ਜਿਸ ਨਾਲ ਉਸਦੀ ਪਤਨੀ ਨੇ ਉਸ ਨਾਲ ਦਗ਼ਾ ਕੀਤਾ ਸੀ। ਪਾਲੀ ਕਾਹਲੀ-ਕਾਹਲੀ ਚੂੜੀਆਂ ਖਰੀਦਦੀ ਹੈ ਤੇ ਉੱਧਰ ਆਪਣੇ ਪਾਪਾ ਨੂੰ ਲੈ ਜਾਂਦੀ ਹੈ। ਪਹਿਲਾਂ ਤਾਂ ਜਾਣ-ਬੁੱਝ ਕੇ ਉਹ ਝੋਲੇ ਕੋਲ ਦੀ ਲੰਘ ਜਾਂਦੀ ਹੈ। ਪਾਪਾ ਵੀ ਆਸ ਨਾਲ ਵੇਖਦੇ ਨੇ ਤੇ ਉਹ ਮੁਟਿਆਰ ਵੀ, ਜੋ ਹਰ ਮੇਲੇ 'ਤੇ ਇੰਤਜ਼ਾਰ ਕਰਦੀ ਸੀ। ਫਿਰ ਅਚਾਨਕ ਪਿੱਛੇ ਮੁੜ ਕੇ ਤੋਤਿਆਂ ਵਾਲਾ ਝੋਲਾ ਚੁੱਕ ਲੈਂਦੀ ਹੈ। "ਪਾਪਾ, ਆਹ ਝੋਲਾ ਕਿੰਨਾ ਸੋਹਣਾ ਏ।" ਜਲਦੀ ਚੁੱਕ ਕੇ ਤੁਰਨ ਲੱਗਦੀ ਹੈ। ਫੇਰ ਮੁੜ ਕੇ ਆਖਦੀ ਹੈ, "ਮੇਰੇ ਪਾਪਾ ਦੀ ਪਿਆਰੀ, ਤੁਸੀਂ ਵੀ ਆ ਜਾਓ ਨਾ ਹੁਣ, ਥੋਡਾ ਬਨਵਾਸ ਪੂਰਾ ਹੋ ਗਿਆ। ਮਾਫ਼ ਕਰਨਾ, ਮੈਂ ਦੇਰ ਕਰ ਦਿੱਤੀ।" ਬੱਸ ਫਿਰ ਕੀ, ਪਾਪਾ ਦੇ ਚਿਹਰੇ 'ਤੇ ਮੋਰ ਨੱਚਣ ਲੱਗਦੇ ਨੇ। "ਪਾਪਾ, ਕਾਸ਼ ਮੈਂ ਇਹ ਤੋਤਿਆਂ ਵਾਲਾ ਝੋਲਾ ਕਿੰਨੇ ਸਾਲ ਪਹਿਲਾਂ ਚੁੱਕ ਲੈਂਦੀ।" "ਨਹੀਂ ਪੁੱਤਰ, ਉਦੋਂ ਤੇਰੇ ਖ਼ਾਬਾਂ ਦੇ ਤੋਤੇ ਬਹੁਤ ਛੋਟੇ ਸੀ।" ਪਾਲੀ ਪਾਪਾ ਤੇ ਉਸ ਔਰਤ ਦੀ ਇੱਕ-ਇੱਕ ਹੱਥ ਫੜੀ ਕੱਚੇ-ਕੱਚੇ ਪਹੇ ਜਾ ਰਹੀ ਹੁੰਦੀ ਹੈ। ਦੂਰੋਂ ਸੀਨ ਖਿੱਚਿਆ ਜਾਂਦਾ ਹੈ। ਵੇਲਾ ਸ਼ਾਮ ਦਾ ਹੈ, ਸੂਰਜ ਡੁੱਬ ਰਿਹਾ ਹੈ। Thank you. Please like, share and subscribe.